ਕਰ ਰਹੇ ਕਾਮਿਆਂ ਨੂੰ ਰੈਗੂਲਰ ਕਰੋ।
ਰੈਗੂਲਰ ਕਰੋ।
ਸਾਡੀਆਂ ਮੰਗਾਂ ਸਾਡੀਆਂ ਮੰਗਾਂ ਸਾਡੀਆਂ ਮੰਗਾਂ ਸਾਡੀਆਂ ਮੰਗਾਂ ਸਾਨੂੰ ਸਾਰੇ
ਪੂਰੀਆਂ ਕਰੋ। ਪੂਰੀਆਂ ਕਰੋ। ਪੂਰੀਆਂ ਕਰੋ। ਪੂਰੀਆਂ ਕਰੋ। ਰੈਗੂਲਰ ਕਰੋ।
ਸਾਨੂੰ ਸਾਰੇ ਸਾਡੇ ਹੱਕ ਸਾਡੇ ਹੱਕ ਸਾਡੇ ਹੱਕ ਸਾਡੀਆਂ ਮੰਗਾਂ ਸਾਡੀਆਂ ਮੰਗਾਂ
ਰੈਗੂਲਰ ਕਰੋ। ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਪੂਰੀਆਂ ਕਰੋ। ਪੂਰੀਆਂ ਕਰੋ।
ਸਰ, ਜੋ ਮਿਮਿਟ ਕਾਲਜ ਦੇ ਬਾਹਰ ਜਿਹੜਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਮੰਗ ਨੂੰ ਲੈ ਕੇ ਤੇ ਕਿੰਨੇ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਮੀਡੀਆ ਚੈਨਲ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਕਵਰੇਜ ਲਈ ਆਏ। ਇਹ ਜੋ ਸਾਡੀ ਪ੍ਰਮੁੱਖ ਮੰਗ ਹੈ ਤੇ ਜੋ ਵਾਅਦੇ ਕਰਕੇ ਪੰਜਾਬ ਸਰਕਾਰ ਦੇ ਵਿੱਚ ਆਪ ਦੀ ਜੋ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਸਾਡਾ ਉਹੀ ਮੁੱਦਾ ਹੈ ਕਿ ਸਾਡੀ ਸੇਵਾਵਾਂ ਰੈਗੂਲਰ ਨਹੀਂ ਕੀਤੀਆਂ ਜਾ ਰਹੀਆਂ। ਅਸੀਂ ਪਿਛਲੇ 14 ਸਾਲ ਤੋਂ ਬਿਲਕੁਲ ਯੋਗ ਭਰਤੀ ਨਾਲ ਕੰਟਰੈਕਟ ਦੇ ਆਧਾਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ ਮਿਮਿਟ ਕਾਲਜ ਦੇ ਵਿੱਚ। ਕੁਝ ਸਾਡੇ ਚੋਂ ਟੀਚਿੰਗ ਸਟਾਫ ਮੈਂਬਰ ਹੈ, ਕੁਝ ਨਾਨ ਟੀਚਿੰਗ ਹੈ ਤੇ ਪਿਛਲੇ 14 ਸਾਲ ਤੋਂ ਹੀ ਅਸੀਂ ਇਸੇ ਗੱਲ ਦੀ ਉਡੀਕ ਦੇ ਵਿੱਚ ਹੈ ਕਿ ਸਾਨੂੰ ਸਰਕਾਰ ਕਦੋਂ ਰੈਗੂਲਰ ਕਰੂਗੀ। ਸਾਡੀ ਰੈਗੂਲਰਾਈਜੇਸ਼ਨ ਨਾਲ ਨਾ ਤਾਂ ਸੰਸਥਾ ਦੇ ਉੱਪਰ ਜਾਂ ਨਾ ਪੰਜਾਬ ਸਰਕਾਰ ਉੱਪਰ ਕੋਈ ਬਹੁਤਾ ਵਿੱਤੀ ਬੋਝ ਨਹੀਂ ਪਵੇਗਾ, ਕਿਉਂਕਿ ਅਸੀਂ ਆਲਰੇਡੀ ਫੁੱਲ ਪੇ ਸਕੇਲ ਲੈ ਰਹੇ ਹਾਂ। ਸਿਰਫ ਸਾਨੂੰ ਇੱਕ ਰੈਗੂਲਰਾਈਜੇਸ਼ਨ ਦੇ ਕਾਰਨ ਨਾ ਹੋਣ ਕਾਰਨ ਜੋ ਹੋਰ ਅਗਲੀਆਂ ਜੌਬ ਸਿਕਿਉਰਿਟੀ ਹੈ ਜਾਂ ਕੁਝ ਹੋਰ HRA ਜਾਂ ਕੁਝ ਸਮਰ ਵਿੰਟਰ ਵਕੇਸ਼ਨ ਵਰਗੀਆਂ ਸਹੂਲਤਾਂ, ਉਹ ਅਸੀਂ ਉਹਨਾਂ ਤੋਂ ਵਾਂਝੇ ਹਾਂ। ਸਾਡੀਆਂ ਪ੍ਰਮੋਸ਼ਨਸ ਨਹੀਂ ਹੋ ਰਹੀਆਂ ਇਸ ਰੈਗੂਲਰਾਈਜੇਸ਼ਨ ਨਾ ਹੋਣ ਕਰਕੇ। ਤਾਂ ਸਾਡੀ ਸਰਕਾਰ ਕੋਲ ਇਹੀ ਮੰਗ ਹੈ ਕਿ ਸਾਨੂੰ ਜਲਦ ਤੋਂ ਜਲਦ ਰੈਗੂਲਰ ਕੀਤਾ ਜਾਵੇ।
ਜੇ ਗੱਲ ਕਰੀਏ ਜੀ, ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਵੀ ਇਹ ਸਾਡੀ ਸਰਕਾਰ ਹੈ ਜਿਹਦੇ ਵਿੱਚ ਅਸੀਂ ਕੱਚਿਆਂ ਨੂੰ ਪੱਕੇ ਕਰ ਰਹੇ ਤੇ ਤੁਸੀਂ ਫਿਰ ਵੀ ਰੋਸ ਪ੍ਰਦਰਸ਼ਨ ਕਰ ਰਹੇ ਹੋ। ਕਿਵੇਂ ਦੇਖਦੇ ਹੋ ਸਰਕਾਰ ਦੀ ਦੂਹਰੀ ਨੀਤੀ?
ਸਰ, ਬਿਲਕੁਲ ਇਹ ਦੂਹਰੀਆਂ ਨੀਤੀਆਂ, ਕੁਝ ਗੱਲਾਂ ਦਫ਼ਤਰਾਂ ਦੇ ਵਿੱਚ ਜਾਂ ਸਰਕਾਰਾਂ ਦੇ ਚੰਡੀਗੜ੍ਹ ਤੋਂ ਹੋ ਜਾਂਦੀਆਂ, ਪਰ ਗਰਾਊਂਡ ਲੈਵਲ ਦੀ ਕਈ ਵਾਰੀ ਗੱਲ ਹੀ ਸਾਡੀ ਉੱਥੋਂ ਤੱਕ ਨਹੀਂ ਪਹੁੰਚਦੀ। ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੀ ਆਵਾਜ਼ ਤੁਸੀਂ ਮਿਨਿਸਟਰ ਸਾਹਿਬ ਕੋਲ ਸਹੀ ਤਰੀਕੇ ਨਾਲ ਪਹੁੰਚਾਓ ਕਿ ਅਸੀਂ ਬਿਲਕੁਲ ਯੋਗ ਪ੍ਰਣਾਲੀ ਥਰੂ ਭਰਤੀ ਹੋਏ ਹਾਂ ਤੇ ਸਾਨੂੰ ਰੈਗੂਲਰ ਕਰਨ ਦਾ ਪੂਰਾ ਪੂਰਾ ਹੱਕ ਹੈ ਤੇ ਉਹ ਜਲਦੀ ਤੋਂ ਜਲਦੀ ਸਾਨੂੰ ਮਿਲਣਾ ਚਾਹੀਦਾ ਹੈ।
ਜੇ ਤੁਹਾਡੀ ਸਰਕਾਰ ਇਸ ਵੱਲ ਮੰਗ ਵੱਲ ਧਿਆਨ ਨਹੀਂ ਦਿੰਦੀ ਤੇ ਅਗਲੀ ਤੁਹਾਡੀ ਰਣਨੀਤੀ ਕੀ ਹੈ?
ਬਿਲਕੁਲ, ਜੇ ਸਾਡੀ ਇਸੇ ਤਰ੍ਹਾਂ ਹੀ ਸਾਨੂੰ ਅਣਗੌਲਿਆ ਕੀਤਾ ਗਿਆ ਤਾਂ ਅਸੀਂ ਇਸ ਤੋਂ ਬਾਅਦ ਰੋਸ ਪ੍ਰਦਰਸ਼ਨ ਵੱਲ ਜਾਵਾਂਗੇ। ਕੁਝ ਅਸੀਂ ਰੈਲੀਆਂ ਜਾਂ ਕੁਝ ਅਜਿਹੇ ਕਰਾਂਗੇ ਕਿ ਤਾਂ ਜੋ ਸਰਕਾਰ ਸਾਡੀਆਂ ਮੰਗਾਂ ਨੂੰ ਲੈ ਕੇ ਸੁੱਤੀ ਪਈ ਹੈ, ਸ਼ਾਇਦ ਉਹਨਾਂ ਦੀ ਵੀ ਨੀਂਦ ਖੁੱਲੇ, ਉਹ ਵੀ ਸਾਡੇ ਵੱਲ ਦੇਖਣਗੇ।
ਜੇ ਗੱਲ ਕਰੀਏ, ਇੱਕ ਪਾਸੇ ਤਾਂ ਸਰਕਾਰ ਸਿੱਖਿਆ ਪ੍ਰਣਾਲੀ ਨੂੰ ਲੈ ਕੇ ਵੱਡੇ ਲੈਵਲ ਤੇ ਗੱਲਾਂ ਕਰ ਰਹੀ ਹੈ ਤੇ ਤੁਸੀਂ ਜਿਹੜੇ ਸਟਾਫ ਹੋ ਮਿਮਿਟ ਕਾਲਜ ਮਲੋਟ ਦਾ ਤੇ ਸੰਘਰਸ਼ ਕਰ ਰਹੇ ਹੋ, ਧਰਨੇ ਤੇ ਬੈਠੇ ਹੋ, ਬੱਚੇ ਕੋਲ ਦੀ ਲੰਘਦੇ ਆ ਜਿਨ੍ਹਾਂ ਨੂੰ ਪੜ੍ਹਾ ਰਹੇ ਆ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਿਲਕੁਲ ਸਰ, ਇਹ ਤਾਂ ਸਾਡੇ ਲਈ ਵੀ ਇੱਕ ਬੜੀ ਹੈਰਾਨੀ ਜਾਂ ਨਮੋਸ਼ੀ ਵਾਲੀ ਗੱਲ ਹੈ। ਸਾਨੂੰ ਲਗਭਗ 14-14 ਸਾਲ ਮਿਮਿਟ ਦੇ ਵਿੱਚ ਹੋ ਗਏ, ਸਾਡਾ ਕੁਝ ਉਸ ਤੋਂ ਪੁਰਾਣਾ ਵੀ ਟੀਚਿੰਗ ਐਕਸਪੀਰੀਅੰਸ ਹੈ, ਜਾਣੀ ਅਸੀਂ ਸਰਵਿਸ ਦੇ ਵਿੱਚ 20-20, 22-22 ਸਾਲ ਦੇ ਵਿੱਚ ਅਸੀਂ ਇਹ ਸੇਵਾਵਾਂ ਦੇ ਰਹੇ ਹਾਂ। ਸਾਡੇ ਪੜ੍ਹਾਏ ਬੱਚੇ ਕੋਈ ਮਾਈਕਰੋਸਾਫਟ, ਕੋਈ ਫਲਿੱਪਕਾਰਟ, ਕੋਈ ਐਮਾਜ਼ੋਨ, ਵੱਡੀਆਂ ਵੱਡੀਆਂ ਕੰਪਨੀਆਂ 'ਚ ਨੌਕਰੀਆਂ ਕਰ ਰਹੇ ਹੈ। ਹੁਣ ਵੀ ਅਸੀਂ ਪੂਰੀ ਸਟਰੈਂਥ ਨਾਲ, ਆਪਦੀ ਪੂਰੀ ਤਨਦੇਹੀ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਪਰ ਸਾਨੂੰ ਵੀ ਕਿਤੇ ਕਿਤੇ ਮਹਿਸੂਸ ਹੁੰਦਾ ਹੈ, ਸਾਡੇ ਬੱਚਿਆਂ ਨੂੰ ਵੀ ਮਹਿਸੂਸ ਹੁੰਦਾ ਹੈ, ਸਾਨੂੰ ਅਲੱਗ ਤੋਂ ਫੋਨ ਆਉਂਦੇ ਆ, ਮੈਸੇਜ ਆਉਂਦੇ ਆ ਕਿ ਸਰ, ਸਾਨੂੰ ਤਾਂ ਤੁਸੀਂ ਇੰਨੀ ਤਰੱਕੀ ਦੇ ਰਾਹ ਤੇ ਪਹੁੰਚਾਤਾ, ਪਰ ਸਰਕਾਰ ਤੁਹਾਡੇ ਵੱਲ ਕਿਉਂ ਨਹੀਂ ਦੇਖ ਰਹੀ? ਤੁਸੀਂ ਅੱਜ ਤੋਂ 15 ਸਾਲ ਪਹਿਲਾਂ ਵੀ ਜਿਸ ਪੋਜੀਸ਼ਨ ਤੇ ਸੀ, 15 ਸਾਲਾਂ ਬਾਅਦ ਵੀ ਅੱਜ ਉੱਥੇ ਹੀ ਖੜੇ ਆ। ਇਹ ਸਾਡੇ ਲਈ ਵੀ, ਈਵਨ ਸੁਸਾਇਟੀ ਲਈ ਵੀ ਇੱਕ ਬੜੀ ਨਮੋਸ਼ੀ ਵਾਲੀ ਗੱਲ ਹੈ।